ਆਪਸ ਵਿੱਚ ਕੋਈ ਦੋਨਾਂ ਘਰਾਂ ਦਾ ਤਕਰਾਰ ਹੈ ਤਾਂ ਉਹਦੇ 'ਚ ਸਾਨੂੰ ਕਿਉਂ ਘਸੀਟਿਆ ਜਾ ਰਿਹਾ ਹੈ, ਹਨਾ?
ਅੱਛਾ, ਜਦੋਂ ਤੁਸੀਂ ਬਾਹਰ ਗਏ ਉਦੋਂ ਵੀਡੀਓ ਬਣ ਰਹੀ ਸੀ?
ਉਹ ਵੀਡੀਓ ਬਣਾ ਰਿਹਾ ਸੀ ਤੇ ਉੱਚੀ ਉੱਚੀ ਕਹਿ ਰਿਹਾ ਸੀਗਾ, ਇਹ ਬਦਮਾਸ਼ ਪੱਪੂ ਬਦਮਾਸ਼ ਬਦਮਾਸ਼ੀਆਂ ਕਰਦਾ। ਫਿਰ ਮੇਰੇ ਨਾਲ ਬਹਿਸਿਆ, ਧੱਕੇ ਵੀ ਮਾਰੇ ਉਹਨੇ।
ਓਕੇ, ਉਹ ਵੀਡੀਓ ਦੇ ਵਿੱਚ ਹੀ ਬਹਿਸਿਆ।
ਹਾਂ ਹਾਂ, ਉਹ ਵੀਡੀਓ ਉਹਦੇ ਕੋਲੇ ਹੈਗੀ ਹੈ, ਤਾਂ ਹੀ ਉਹ ਸ਼ੋਅ ਨਹੀਂ ਕਰ ਰਿਹਾ, ਉਹਦੇ 'ਚ ਉਹ ਆਪ ਫਸ ਰਿਹਾ।
ਅੱਛਾ।
ਉਹ ਬੰਦਾ ਜਿਹੜਾ ਕਹਿ ਰਿਹਾ ਵੀ ਮੇਰੀ ਪੱਗ ਲਾਹੀ ਗਈ, ਉਹਨੇ ਇੱਟ ਮਾਰੀ।
ਹੂੰ। ਅੱਛਾ।
ਮੇਰੀ ਆਵਾਜ਼ ਸੁਣ ਕੇ ਮੇਰਾ ਛੋਟਾ ਦਿਓਰ ਘਰੇ ਸੀਗਾ ਜੈ ਜੈ ਜੀ, ਉਹ ਭੱਜ ਕੇ ਬਾਹਰ ਆਇਆ ਵੀ ਕੀ ਗੱਲ ਹੈ।
ਹਾਂ।
ਜਿਹੜਾ ਕਹਿ ਰਿਹਾ ਨਾ ਪੱਗ ਲਾਹੀ, ਮੈਂ ਖੁਦ ਉਸ ਥਾਂ ਤੇ ਸੀ।
ਅੱਛਾ।
ਉਹ ਬੰਦੇ ਨੇ ਇੱਟ ਮਾਰੀ ਤੇ ਪਿੱਛੋਂ ਮੁੰਡਿਆਂ ਨੇ ਧੱਕਾ ਮਾਰਿਆ ਤਾਂ ਉਹਦੀ ਪੱਗ ਲਹਿ ਗਈ। ਜਿੱਥੋਂ ਤੱਕ ਫਾਇਰ ਕਰਨ ਦੀ ਨੌਬਤ ਆਈ, ਉਦੋਂ ਤੱਕ ਅਸੀਂ ਤਾਂ ਬਾਹਰ ਹੀ ਨਹੀਂ ਗਏ।
ਅੱਛਾ, ਤੁਹਾਡੇ ਪਰਿਵਾਰ ਚੋਂ ਕੋਈ ਬਾਹਰ ਨਹੀਂ ਗਿਆ?
ਅਸੀਂ ਕੋਈ ਸਾਡੇ ਪਰਿਵਾਰ ਦਾ ਮੈਂਬਰ ਬਾਹਰ ਹੀ ਨਹੀਂ ਗਿਆ। ਜਦੋਂ ਉਹ ਪੁਲਿਸ ਸਾਡੇ ਗੇਟ ਤੋਂ ਭੱਜ ਰਹੀ ਸੀ ਤਾਂ ਫਿਰ ਅਸੀਂ ਉਹਨੂੰ ਰੋਕ, ਉਹ ਕਹਿੰਦੇ ਤੁਹਾਡੇ ਘਰ ਦੇ ਗੇਟ ਬੰਦ ਕਰ ਲਓ, ਤੁਹਾਡੇ ਤੇ ਆ ਗਏ ਇਹ।
ਅੱਛਾ, ਮਤਲਬ ਪੁਲਿਸ ਨੇ ਇਹ ਗੱਲ ਕਹਿ ਕੇ ਪਿੱਛੇ ਹਟ ਗਈ, ਪੁਲਿਸ ਕੋਲ ਕੁਛ ਨਹੀਂ ਸੀ।
ਫਿਰ ਅਸੀਂ ਹਾਂ ਪਿੱਛੇ ਹਟ ਰਹੀ ਸੀ ਪੁਲਿਸ ਨੂੰ ਮੈਂ ਆਵਾਜ਼ਾਂ ਵੀ ਦਿੱਤੀਆਂ ਵੀ ਤੁਸੀਂ ਪਿੱਛੇ ਹਟ ਰਹੇ ਹੋ, ਸਾਨੂੰ ਕੌਣ ਬਚਾਊ। ਬੇਇੱਜ਼ਤੀ ਕਰਦੇ ਜਨਾਨੀਆਂ ਦੀ, ਤਾਂ ਫਿਰ ਉਹ ਕੀ ਕੀ ਫਾਇਦਾ ਸੀ ਉਹਨਾਂ ਚੀਜ਼ਾਂ ਦਾ।
ਹਾਂ, ਕੀ ਫਾਇਦਾ ਉਹਨਾਂ ਦਾ ਰੱਖਣਾ ਦਾ।
ਪ੍ਰਸ਼ਾਸਨ ਨਹੀਂ ਦਿੱਤਾ ਸਾਨੂੰ ਅਸਲਾ, ਕੋਈ ਨਜਾਇਜ਼ ਅਸਲਾ ਨਹੀਂ ਸਾਡੇ ਕੋਲੇ।
ਹੂੰ, ਔਰ ਹਵਾਈ ਫਾਇਰ ਹੋਈ ਹੈ।
ਹਾਂ, ਹਵਾਈ ਫਾਇਰ ਹੋਇਆ, ਉਹ ਇੱਕ ਤੱਕ ਪਤਾ ਨੀ ਇੱਕ ਕੀਤਾ ਫਾਇਰ ਤੇ ਉਹੀ ਬੱਚਿਆਂ ਨੇ ਜਿਵੇਂ ਸ਼ੁਗਲ ਬਣਾ ਲਿਆ ਤੇ ਵੀਡੀਓ ਪਾ ਲਈਆਂ ਤੇ ਉਹੀ ਸਾਨੂੰ ਭਜਾਈ ਫਿਰਦੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ GaganSidhu. ਮੇਰੇ ਨਾਲ ਚੰਦਭਾਨ ਮਾਮਲਾ ਜਿਹੜਾ ਹੋਇਆ ਉਹਦੇ ਉਹਦੇ ਵਿੱਚੋਂ ਗਮਦੂਰ ਸਿੰਘ ਦੇ ਵਾਈਫ ਗੁਰਪ੍ਰੀਤ ਕੌਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਭੈਣੇ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਠੀਕ।
ਅਹ ਸਭ ਤੋਂ ਪਹਿਲਾਂ ਭੈਣੇ ਉਸ ਦਿਨ ਦਾ ਜਾਣਨਾ ਚਾਹੂੰਗੀ ਜਿਹੜਾ ਇਹ ਪੂਰਾ ਮਾਮਲਾ ਹੈ, ਠੀਕ ਹੈ?
ਹਾਂਜੀ
ਅਸੀਂ ਵੈਸੇ ਆਪਾਂ ਸਾਰਿਆਂ ਨੇ ਸੁਣਿਆ, ਪਰ ਹਰੇ ਲੁਕਿਆ ਛਿਪਿਆ ਹੀ ਨਹੀਂ ਰਿਹਾ, ਪਰ ਤੁਹਾਡੀਆਂ ਅੱਖਾਂ ਨੇ ਕੀ ਦੇਖਿਆ ਔਰ ਕੀ ਵਾਪਰਿਆ, ਕਿਸ ਤੁਹਾਡੇ ਗੇਟ 'ਚ ਕੀ ਵਾਪਰਿਆ ਸੀ?
ਹਾਂਜੀ ਹਾਂਜੀ ਉਹ ਤਾਂ ਕਿਸੇ ਤੋਂ ਲੁਕਿਆ ਛਿਪਿਆ ਨਹੀਂ ਰਿਹਾ ਜੀ। ਇਹ ਜਦੋਂ ਘਟਨਾ ਵਾਪਰਦੀ ਹੈ ਜੀ, ਮੈਂ ਹੀ ਘਰੇ ਸੀ, ਮੇਰੇ ਹਸਬੈਂਡ ਗੁਰਦੁਆਰਾ ਸਾਹਿਬ ਗਏ ਹੋਏ ਸੀ।
ਤੁਸੀਂ ਕਰ ਅੱਛਾ
ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਦੀਆਂ ਫੋਟੋਜ਼ ਦੇਖ ਸਕਦੇ ਹੋ ਤੁਸੀਂ, ਉੱਥੇ ਅਖੰਡ ਪਾਠਾਂ ਦੀ ਲੜੀ ਚੱਲਦੀ ਹੈ, ਉਹ ਉੱਥੇ ਗਏ ਹੋਏ ਸੀਗੇ।
ਜੀ। ਅੱਛਾ ਜੀ,
ਉਹ ਤਾਂ ਘਰ 'ਚ ਹੀ ਮੌਜੂਦ ਨਹੀਂ ਸੀ। ਇਹ ਬਾਹਰ, ਹਾਂ, ਇਹ ਬਾਹਰ ਉੱਚੀ ਉੱਚੀ ਬੋਲ ਰਿਹਾ ਸੀ, ਇਹ ਗੁੰਡਾਗਰਦੀ ਕਰਦੇ ਆ, ਇਹ ਇੱਧਰ ਪਾਣੀ ਡੋਲਦੇ ਆ।
ਜਿਨ੍ਹਾਂ ਦੇ ਉੱਤੇ ਪਰਚਾ ਹੋਇਆ।
ਮੈਂ ਬਕਾਇਦਾ ਦੇਖਣ ਹੀ ਆਈ ਸੀ ਬਾਹਰ ਵੀ ਕੌਣ ਬੋਲ ਰਿਹਾ ਇੰਨੀ ਉੱਚੀ ਉੱਚੀ।
ਅੱਛਾ। ਹੂੰ ਹੂੰ।
ਜਦੋਂ ਮੈਂ ਬਾਹਰ ਆਈ ਹਾਂ ਤਾਂ ਸਾਡੇ ਪਿਛਲੇ ਘਰ ਵਾਲੇ ਵੀ ਲੇਡੀਜ਼ ਨਾਲ ਸੀ, ਉਹਨਾਂ ਨਾਲ ਪੂਰਾ ਜਿੱਦ ਆ ਰਿਹਾ ਸੀ, ਉਹਨਾਂ ਨੂੰ ਧੱਕੇ ਵੀ ਮਾਰੇ, ਉਹਨਾਂ ਦੇ ਪੈਰ ਤੇ ਵੀ ਸੱਟ ਵੱਜੀ।
ਅੱਛਾ,
ਤਾਂ ਉੱਥੇ ਧੱਕਮ ਧੱਕੀ ਹੋਏ ਸਾਡੇ,
ਇਹ ਪਿਛਲੇ ਘਰ ਦੀਆਂ ਲੇਡੀਜ਼ ਕੌਣ ਸੀਗੀਆਂ? ਮਤਲਬ ਤੁਹਾਡੇ ਤੁਹਾਡੇ ਸਕਿਆਂ ਚੋਂ ਸੀ ਜਾਂ?
ਉਹ ਤੁਹਾਡੀ ਵੀਡੀਓ 'ਚ ਵੀ ਹੈ ਉਹ। ਪਹਿਲਾਂ ਤੁਸੀਂ, ਹਾਂ, ਸਾਡੇ ਜਿਹੜਾ ਪਿਛਲਾ ਘਰ ਹੈ ਉਹਨਾਂ ਦਾ ਪਾਣੀ।
ਅੱਛਾ।
ਅੱਛਾ, ਇੱਕ ਤਾਂ ਇਹ ਮਸਲਾ ਵੇਖੋ ਜੀ, ਜਦੋਂ ਗਾਂਹ ਵਸੋਂ ਹੀ ਨਹੀਂ ਸੀ ਤੇ ਖਾਲੇ ਹੀ ਨਹੀਂ ਸੀਗੇ।
ਹੂੰ।
ਮੇਰੇ ਵਿਆਹ ਨੂੰ ਤੀਹ ਸਾਲ ਹੋ ਗਏ ਤੇ ਅੱਗੇ ਖਾਲੇ ਹੀ ਨਹੀਂ ਸੀ।
ਅੱਛਾ।
ਇਹ ਜਦੋਂ ਅਸੀਂ ਬੈਂਕ ਬਣਾਈ ਹੈ ਉਦੋਂ ਤੋਂ ਖਾਲਾ ਬਣਿਆ, ਖਾਲੀ ਬਣੀ ਹੈ, ਉਦੋਂ ਤੋਂ ਹੀ ਪਾਣੀ ਪੈ ਰਿਹਾ।
ਅੱਛਾ।
ਅੱਜ ਹੀ ਕੀ ਪ੍ਰੋਬਲਮ ਖੜੀ ਹੋਈ ਹੈ?
ਹੂੰ।
ਜੇ ਉਹਨਾਂ ਦਾ ਆਪਸ ਵਿੱਚ ਕੋਈ ਦੋਨਾਂ ਘਰਾਂ ਦਾ ਤਕਰਾਰ ਹੈ ਤਾਂ ਉਹਦੇ 'ਚ ਸਾਨੂੰ ਕਿਉਂ ਘਸੀਟਿਆ ਜਾ ਰਿਹਾ ਹੈ, ਹਨਾ?
ਅੱਛਾ, ਜਦੋਂ ਤੁਸੀਂ ਬਾਹਰ ਗਏ ਉਦੋਂ ਵੀਡੀਓ ਬਣ ਰਹੀ ਸੀ?
ਉਹ ਵੀਡੀਓ ਬਣਾ ਰਿਹਾ ਸੀ ਤੇ ਉੱਚੀ ਉੱਚੀ ਕਹਿ ਰਿਹਾ ਸੀਗਾ, ਇਹ ਬਦਮਾਸ਼ ਪੱਪੂ ਬਦਮਾਸ਼ ਬਦਮਾਸ਼ੀਆਂ ਕਰਦਾ। ਦੇਖੋ ਤੁਸੀਂ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਕਿਵੇਂ ਸਾਡੇ ਘਰ ਦੀ ਵੀਡੀਓ ਬਣਾ ਸਕਦੇ ਆ।
ਅੱਛਾ, ਤੇ ਤੁਸੀਂ ਉਹਨਾਂ ਨੂੰ ਰੋਕਣ ਦੀ?
ਫਿਰ ਮੇਰੇ ਨਾਲ ਬਹਿਸਿਆ, ਧੱਕੇ ਵੀ ਮਾਰੇ ਉਹਨੇ।
ਓਕੇ, ਉਹ ਵੀਡੀਓ ਦੇ ਵਿੱਚ ਹੀ ਬਹਿਸਿਆ।
ਹਾਂ ਹਾਂ, ਉਹ ਵੀਡੀਓ ਉਹਦੇ ਕੋਲੇ ਹੈਗੀ ਹੈ, ਤਾਂ ਹੀ ਉਹ ਸ਼ੋਅ ਨਹੀਂ ਕਰ ਰਿਹਾ, ਉਹਦੇ 'ਚ ਉਹ ਆਪ ਫਸ ਰਿਹਾ।
ਅੱਛਾ। ਅੱਛਾ।
ਉਹ ਉਹਦਾ ਫਿਰ ਅਸੀਂ ਫੋਨ ਖੋਹਣ ਦੀ ਵੀ ਕੋਸ਼ਿਸ਼ ਕੀਤੀ, ਤੇ ਉਹ ਲੈ ਕੇ ਭੱਜ ਗਿਆ ਮੁੰਡਾ।
ਹਾਂ, ਅੱਛਾ, ਠੀਕ ਹੈ।
ਹਾਂ, ਜਿਹੜੇ ਫੋਨ ਨਾਲ ਵੀਡੀਓ ਬਣਾ ਰਿਹਾ ਸੀ।
ਜਿਹੜੇ ਉਹ ਇਲਜ਼ਾਮ ਲਾਉਂਦੇ ਆ ਵੀ ਸਾਡੇ ਕੈਮਰੇ ਭੰਨੇ ਗਏ ਜਾਂ ਇਦਾਂ ਹੋਇਆ।
ਹਾਂ, ਸਾਡੇ ਪਰਿਵਾਰ ਨਾਲ ਸਿਰਫ ਜਦੋਂ ਧੱਕੋ ਧੱਕੀ ਹੋਏ, ਉਹ ਬੰਦਾ ਜਿਹੜਾ ਕਹਿ ਰਿਹਾ ਵੀ ਮੇਰੀ ਪੱਗ ਲਾਹੀ ਗਈ, ਉਹਨੇ ਇੱਟ ਮਾਰੀ।
ਹੂੰ। ਅੱਛਾ।
ਮੇਰੀ ਆਵਾਜ਼ ਸੁਣ ਕੇ ਮੇਰਾ ਛੋਟਾ ਦਿਓਰ ਘਰੇ ਸੀਗਾ ਜੈ ਜੈ ਜੀ, ਉਹ ਭੱਜ ਕੇ ਬਾਹਰ ਆਇਆ ਵੀ ਕੀ ਗੱਲ ਹੈ, ਪਾਉ ਨਹੀਂ ਆਪਾਂ ਪਰਿਵਾਰ 'ਚ ਵੀ ਬਾਹਰ 'ਚ ਕੀ ਹੋ ਗਿਆ।
ਹਾਂ ਹਾਂ, ਅਬ ਅਬ ਆਉਣੇ ਆ, ਬਿਲਕੁਲ।
ਵੇਖਣੀ ਤਾਂ ਮੈਂ ਆਈ ਸੀ ਪਹਿਲਾਂ, ਤੇ ਜਦੋਂ ਉਹਨੇ ਵੇਖਿਆ ਉਹਦੇ ਇੱਟ ਮਾਰੀ ਉਹ ਬੰਦੇ ਨੇ ਜਿਹੜਾ ਕਹਿ ਰਿਹਾ ਨਾ ਪੱਗ ਲਾਹੀ, ਮੈਂ ਖੁਦ ਉਸ ਥਾਂ ਤੇ ਸੀ।
ਹਾਂ। ਅੱਛਾ,
ਉਹ ਬੰਦੇ ਨੇ ਇੱਟ ਮਾਰੀ ਤੇ ਪਿੱਛੋਂ ਮੁੰਡਿਆਂ ਨੇ ਧੱਕਾ ਮਾਰਿਆ ਤਾਂ ਉਹਦੀ ਪੱਗ ਲਹਿ ਗਈ।
ਠੀਕ ਹੈ। ਵੀ ਇਹ ਝੜਪ, ਇਹ ਮਸਲਾ ਇਹ ਸੀ।
ਮਸਲਾ ਇਹ ਸੀ ਤੇ ਕਿੱਧਰੋਂ ਕਿੱਧਰ ਨੂੰ ਹਵਾ ਦਿੱਤੀ, ਕੋਈ ਮਸਲਾ ਨਹੀਂ ਸੀ, ਕੋਈ ਨਾਲੀ ਦਾ ਨਹੀਂ ਸੀ। ਸਾਡੇ ਪਰਿਵਾਰ ਨਾਲ ਸਿਰਫ ਇੰਨਾ ਹੀ ਹੋਇਆ ਤੇ ਉਸ ਤੋਂ ਬਾਅਦ ਉਹਨਾਂ ਨੇ ਪ੍ਰਸ਼ਾਸਨ ਨਾਲ ਜੋ ਕੀਤਾ ਤੇ ਪ੍ਰਸ਼ਾਸਨ ਨੇ ਉਹਨਾਂ ਨਾਲ ਕੀਤਾ, ਉਹਦੇ ਵਿੱਚ ਅਸੀਂ ਤਾਂ ਕੋਈ ਜ਼ਿੰਮੇਵਾਰ ਨਹੀਂ।
ਹੂੰ, ਆਪਦੇ ਘਰ ਦੀ ਸੇਫਟੀ ਤਾਂ ਅਸੀਂ ਕਰਨੀ ਆ।
ਹਾਂ, ਅਸੀਂ ਆਪਦੇ ਘਰ 'ਚ ਸਾਡੇ ਨਾਲ ਇੰਨਾ ਹੀ ਹੋਇਆ ਬਸ। ਉਸ ਤੋਂ ਬਾਅਦ ਉਹ ਜਾ ਕੇ ਧਰਨੇ ਤੇ ਬਹਿ ਗਏ, ਅਸੀਂ ਬਾਹਰ ਨਹੀਂ ਗਏ, ਅਸੀਂ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ।
ਅੱਛਾ, ਠੀਕ ਹੈ ਜੀ।
ਹਾਂ, ਜਿੱਥੋਂ ਤੱਕ ਫਾਇਰ ਕਰਨ ਦੀ ਨੌਬਤ ਆਈ ਉਦੋਂ ਤੱਕ ਅਸੀਂ ਤਾਂ ਬਾਹਰ ਹੀ ਨਹੀਂ ਗਏ।
ਅੱਛਾ, ਤੁਹਾਡੇ ਪਰਿਵਾਰ ਚੋਂ ਕੋਈ ਬਾਹਰ ਨਹੀਂ ਗਏ?
ਅਸੀਂ ਕੋਈ ਸਾਡੇ ਪਰਿਵਾਰ ਦਾ ਮੈਂਬਰ ਬਾਹਰ ਹੀ ਨਹੀਂ ਗਿਆ।
ਅੱਛਾ।
ਹਾਂ, ਜਦੋਂ ਉਹ ਪੁਲਿਸ ਸਾਡੇ ਗੇਟ ਤੋਂ ਭੱਜ ਰਹੀ ਸੀ ਤਾਂ ਫਿਰ ਅਸੀਂ ਉਹਨੂੰ ਰੋਕ, ਉਹ ਕਹਿੰਦੇ ਤੁਹਾਡੇ ਘਰ ਦੇ ਗੇਟ ਬੰਦ ਕਰ ਲਓ, ਤੁਹਾਡੇ ਤੇ ਆ ਗਏ ਇਹ।
ਅੱਛਾ, ਮਤਲਬ ਪੁਲਿਸ ਨੇ ਇਹ ਗੱਲ ਕਹਿ ਕੇ ਪਿੱਛੇ ਹਟ ਗਈ, ਪੁਲਿਸ ਕੋਲ ਕੁਛ ਨਹੀਂ ਸੀ।
ਫਿਰ ਅਸੀਂ ਹਾਂ ਪਿੱਛੇ ਹਟ ਰਹੀ ਸੀ ਪੁਲਿਸ ਨੂੰ ਮੈਂ ਆਵਾਜ਼ਾਂ ਵੀ ਦਿੱਤੀਆਂ, ਤੁਸੀਂ ਸਾਡੇ ਸੀਸੀਟੀਵੀ ਦੀ ਫੋਟੋ ਹੀ ਦੇਖ ਸਕਦੇ ਆ ਵੀ ਤੁਸੀਂ ਪਿੱਛੇ ਹਟ ਰਹੇ ਆ, ਸਾਨੂੰ ਕੌਣ ਬਚਾਊ। ਇਹ ਗੱਲ ਮੈਂ ਕਹਿ ਰਹੀ ਹਾਂ ਉੱਥੇ ਗੇਟ ਤੇ ਖੜ ਕੇ।
ਅੱਛਾ, ਉਦੋਂ ਬਾਅਦ ਦੇ ਵਿੱਚ ਆਪਣੇ।
ਹਾਂ, ਉਦੋਂ ਬਾਅਦ ਤੋਂ ਅਸੀਂ ਗੇਟ ਬੰਦ ਕਰ ਲਏ ਤੇ ਫਿਰ ਅਸੀਂ ਆਪਣੀ ਪ੍ਰੋਟੈਕਸ਼ਨ ਵਾਸਤੇ ਕੁਛ ਤਾਂ ਕਰਨਾ ਹੀ ਸੀ।
ਠੀਕ ਹੈ ਜੀ।
ਹੁਣ ਜਾਂ ਤਾਂ ਉਹ ਸਾਨੂੰ ਮਰਵਾ ਦਿੰਦਾ, ਉਹ ਘਰੇ ਖੜਾ ਸੀ ਜਿਹੜਾ ਬੰਦਾ, ਸਾਡੇ ਘਰੇ ਅਸਲਾ ਪਿਆ, ਦੋ ਦੋ ਅਸਲੇ ਪਏ, ਜੇ ਉਹ ਬੰਦੇ ਆ ਕੇ ਸਾਡੇ ਬੇਇੱਜ਼ਤੀ ਕਰਦੇ ਜਨਾਨੀਆਂ ਦੀ ਤਾਂ ਫਿਰ ਉਹ ਕੀ ਕੀ ਫਾਇਦਾ ਸੀ ਉਹਨਾਂ ਚੀਜ਼ਾਂ ਦਾ।
ਹਾਂ ਹਾਂ, ਕੀ ਫਾਇਦਾ ਉਹਨਾਂ ਦਾ ਰੱਖਣਾ ਦਾ।
ਪ੍ਰਸ਼ਾਸਨ ਨਹੀਂ ਦਿੱਤਾ ਸਾਨੂੰ ਅਸਲਾ, ਕੋਈ ਨਜਾਇਜ਼ ਅਸਲਾ ਨਹੀਂ ਸਾਡੇ ਕੋਲੇ।
ਹੂੰ, ਔਰ ਹਵਾਈ ਫਾਇਰ ਹੋਈ ਹੈ।
ਹਾਂ, ਹਵਾਈ ਫਾਇਰ ਹੋਇਆ, ਉਹ ਇੱਕ ਤੱਕ ਪਤਾ ਨੀ ਇੱਕ ਕੀਤਾ ਫਾਇਰ ਤੇ ਉਹੀ ਬੱਚਿਆਂ ਨੇ ਜਿਵੇਂ ਸ਼ੁਗਲ ਬਣਾ ਲਿਆ ਤੇ ਵੀਡੀਓ ਪਾ ਲਈਆਂ ਤੇ ਉਹੀ ਸਾਨੂੰ ਭਜਾਈ ਫਿਰਦੇ ਆ।
ਹੂੰ
ਜਿੱਡੇ ਵੱਡੇ ਸਾਡੇ ਤੇ ਐਲੀਗੇਸ਼ਨ ਲਾਏ ਗਏ, ਸਾਡੇ ਕਿਸੇ ਪਰਿਵਾਰ ਦੇ ਮੂੰਹ 'ਚੋਂ ਕੋਈ ਅਪਸ਼ਬਦ ਬੋਲਿਆ ਗਿਆ ਜਿਹੜਾ ਸਾਡੇ ਤੇ ਐਸਸੀ ਐਸਟੀ ਲੱਗ ਰਿਹਾ, ਕਿਸ ਆਧਾਰ ਤੇ ਲੱਗ ਰਿਹਾ ਹੈ?
ਹੂੰ ਹੂੰ
ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਹੈ ਵੀ ਸਾਡੇ ਤੇ ਇਹ ਐਕਟ ਲਾਇਆ ਕਿਉਂ ਉਹਨਾਂ ਨੇ, ਕਿ ਜਥੇਬੰਦੀਆਂ ਦੇ ਪ੍ਰੈਸ਼ਰ 'ਚ ਹੀ ਲਾਤਾ ਬਸ।
ਹੂੰ ਹੂੰ
ਇੱਕ ਜੱਟ ਦੇ ਘਰੇ ਜਨਮ ਲੈਣਾ ਗੁਨਾਹ ਹੋ ਗਿਆ ਇਸ ਕਰਕੇ ਵੀ ਅਸੀਂ ਜਦੋਂ ਬੋਲੇ ਹੀ ਨਹੀਂ, ਅਸੀਂ ਪੜ੍ਹੇ ਲਿਖੀ ਫੈਮਿਲੀ ਹੈ ਸਾਡੀ, ਅਸੀਂ ਕੋਈ ਉਹਨਾਂ ਨੂੰ ਅਪਸ਼ਬਦ ਬੋਲੇ ਹੀ ਨਹੀਂ, ਅਸੀਂ ਕਿਉਂ ਬੋਲਾਂਗੇ?
ਕੋਈ ਜਾਤੀ ਸੂਚਕ ਸ਼ਬਦ ਨਹੀਂ ਬੋਲਿਆ ਗਿਆ।
ਅੱਜ ਤੱਕ ਕੁਲਦੀਪ ਵੀ ਕਹਿ ਦੇ ਵੀ ਮੇਰੇ ਨਾਲ ਕੋਈ ਉਹਨਾਂ ਨੇ ਅਪਸ਼ਬਦ ਬੋਲਿਆ ਹੋਵੇ।
ਹੂੰ।
ਬਰਾੜ ਸਾਹਿਬ ਨੇ ਮੈਨੂੰ ਇਹਨੂੰ ਫੋਨ ਵੀ ਕੀਤਾ ਵੀ ਤੂੰ ਇਹ ਮਤਾ ਪਾ ਕੇ ਮੈਨੂੰ ਦੇ ਦੇ, ਮੈਂ ਹੀ ਵੀਡੀਓ ਨੂੰ ਕਹਿ ਲੂੰਗਾ, ਚੱਲ ਨਹੀਂ ਤੇ ਇੱਥੋਂ ਨਾਲੀ ਦਾ ਮਸਲਾ। ਤੇ ਇਹ ਤਾਂ ਪਤਾ ਹੀ ਨਹੀਂ ਉਹਨੇ ਕਿੱਧਰ ਨੂੰ ਲੈ ਕੇ ਗਿਆ ਇਹ ਗੱਲ ਨੂੰ।
ਅੱਛਾ,
ਸਾਡੀ ਹੁਣ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਜਿਨ੍ਹਾਂ ਨੇ ਇੰਨਾ ਕੁਛ ਕੀਤਾ ਉਹਨਾਂ ਦੇ ਤਾਂ ਉਹ ਤਾਂ ਘਰੇ ਫਿਰ ਰਹੇ ਆ, ਹਾਂ ਉਹਨਾਂ ਦੇ ਤਾਂ ਰੱਦ ਹੋ ਗਏ, ਸਾਡੇ ਪਰਿਵਾਰ ਤੇ ਕਿਉਂ ਲਾਏ ਗਏ?
ਉਹਨਾਂ ਦੇ ਤਾਂ ਰੱਦ ਹੋ ਗਏ।
ਐਡੇ ਵੱਡੇ ਐਕਟ ਲਾਉਣ ਦੀ ਇਹਦੇ ਚ ਕੀ ਨੌਬਤ ਆ ਗਈ?
ਹੂੰ
ਤੁਸੀਂ ਸਾਡੇ ਤੇ ਕੋਈ ਪ੍ਰੂਫ ਤਾਂ ਕੱਢ ਕੇ ਵਿਖਾਓ ਵੀ ਅਸੀਂ ਉਹਨਾਂ ਨੂੰ ਕੁਛ ਗਲਤ ਬੋਲੇ ਆ।
ਹੂੰ।
ਉਹਨਾਂ ਦਾ ਕਹਿਣਾ ਕਿ ਫੈਰ ਇੱਟਾਂ ਰੋੜੇ ਚੱਲਣ ਤੋਂ ਪਹਿਲਾਂ ਕੀਤੇ ਗਏ ਆ ਜਾਂ ਮਤਲਬ
ਇਹ ਤਾਂ ਜੀ ਤੁਹਾਡੇ ਟਾਈਮ ਆਇਆ ਹੋਊਗਾ, ਪ੍ਰਸ਼ਾਸਨ ਦੇ ਵੀ ਕੈਮਰੇ ਔਨ ਹੋਣਗੇ ਜਦੋਂ ਪ੍ਰਸ਼ਾਸਨ ਨੂੰ ਮਾਰ ਰਿਹਾ। ਪ੍ਰਸ਼ਾਸਨ ਨੇ ਨਹੀਂ, ਪ੍ਰਸ਼ਾਸਨ ਦੀ ਗੱਡੀ ਜਿਹੜੀ ਭੰਨੀ ਆ ਉਹ ਸਾਡੇ ਘਰੇ ਖੜੀ ਅੱਜ ਵੀ।
ਹੂੰ
ਕਿਵੇਂ ਉਹਦੀ ਤਬਾਹੀ ਕੀਤੀ ਹੈ ਇਹਨਾਂ ਨੇ, ਤੇ ਉਹ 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 ਸਾਡੇ ਅੱਜ ਵੀ ਘਰੇ ਖੜੀ ਹੈ।
ਹੂੰ ਹੂੰ
ਪਿੱਛੋਂ ਕਿਵੇਂ ਫੋਨ ਅਸੀਂ ਫਾਇਰ ਕਰਾਂਗੇ?
ਹੂੰ ਮਤਲਬ ਪਹਿਲਾਂ ਉਧਰੋਂ ਡਲੇ ਵਰਦੇ ਆ ਰਹੇ ਸੀ।
ਡਲੇ ਤਾਂ ਜੀ ਸਾਡੇ ਪੈਰਾਂ 'ਚ ਵੱਜੇ ਜਦੋਂ ਅਸੀਂ ਉਦੋਂ ਤਾਂ ਬਾਹਰ ਜਿਹੜੇ ਆ।
ਹੂੰ ਬਿਲਕੁਲ, ਉਹ ਵੀਡੀਓ 'ਚ ਵੀ ਦਿਖ ਰਿਹਾ ਹੈ।
ਸਾਨੂੰ ਸਾਰੇ ਗੁੱਸੇ ਹੋ ਰਹੇ ਆ ਵੀ ਤੁਸੀਂ ਅੰਦਰ ਕਿਉਂ ਨਹੀਂ ਹੋ ਰਹੀਆਂ, ਤੁਸੀਂ ਅੰਦਰ ਕਿਉਂ ਨਹੀਂ? ਪੁਲਿਸ ਵਾਲੇ ਸੀ, ਕੁੜੀਆਂ ਵੀ ਸਾਨੂੰ ਕਹਿ ਰਹੀਆਂ ਵੀ ਆਂਟੀ ਤੁਸੀਂ ਅੰਦਰ ਹੋ ਜਾਓ, ਤੁਹਾਡੇ ਮਾਰਨਗੇ।
ਹੂੰ ਠੀਕ ਹੈ। ਇਹ
ਸਾਡੀ ਇਹੀ ਰਹੀ ਵੀ ਅਸੀਂ ਉਹਨਾਂ ਨੂੰ ਆਪਦੇ ਘਰ ਤੱਕ ਆਉਣ ਦਿੰਦੇ, ਪਹਿਲਾਂ ਫਾਇਰ ਨਾ ਕਰਦੇ। ਹੁਣ ਪ੍ਰਸ਼ਾਸਨ ਇਹੀ ਚਾਹੁੰਦਾ ਵੀ ਜਦੋਂ ਸਾਡੇ ਉਹ ਘਰੇ ਵੜ ਜਾਂਦੇ ਅਸੀਂ ਫੇਰ ਫਾਇਰ ਕਰਦੇ, ਫੇਰ ਸਾਡਾ ਕੋਈ ਪ੍ਰੂਫ ਸੀਗਾ।
ਹੂੰ ਹੂੰ ਠੀਕ ਹੈ।
ਆਪਦੀ ਸੇਫਟੀ ਵਾਸਤੇ ਤਾਂ ਆਪਾਂ ਪਹਿਲਾਂ ਹੀ ਰੋਕਾਂਗੇ ਬੰਦੇ ਨੂੰ।
ਹੂੰ
ਜਦੋਂ ਬੰਦੇ ਨੇ ਕੁਝ ਸਾਨੂੰ ਮਾਰ ਹੀ ਦਿੱਤਾ ਤਾਂ ਫਿਰ ਤਾਂ ਸਾਡਾ ਹੁਣ ਤੱਕ ਫਿਰ ਤਾਂ ਬਹੁਤ ਪ੍ਰਸ਼ਾਸਨ ਨੇ ਪਹੁੰਚ ਜਾਣਾ ਸੀ ਉੱਥੇ, ਜੇ ਸਾਨੂੰ ਮਾਰ ਹੀ ਦਿੰਦੇ।
ਹੂੰ
ਕੋਈ ਕੇਸ ਕੱਢ ਕੇ ਵਿਖਾ ਦੇਣ ਜਿਹੜਾ ਗਮਦੂਰ ਸਿੰਘ ਤੇ ਅੱਜ ਚੱਲ ਰਿਹਾ, ਜਿਹਦੇ ਦਫਾ ਨਾਲ ਤੁਸੀਂ ਉਹਨੂੰ ਗੁੰਡਾ ਕਹਿ ਸਕਦੇ ਆ। ਕਿਵੇਂ ਕਹਿ ਸਕਦੇ ਹੋ ਉਹ ਗੁੰਡਾ?
ਹੂੰ ਬਿਲਕੁਲ।
ਹਾਂ, ਜਥੇਬੰਦੀਆਂ ਦੇ ਆਗੂ ਆ ਜਿਹੜੇ, ਉਹ ਜ਼ਿੰਮੇਵਾਰ ਬੰਦੇ ਹੋਣੇ ਚਾਹੀਦੇ, ਉਹਨਾਂ ਨੂੰ ਬੋਲਣ ਦੀ ਤਾਂ ਤਮੀਜ਼ ਹੋਣੀ ਚਾਹੀਦੀ ਹੈ ਘੱਟੋ ਘੱਟ।
ਤਾਂ ਕਿਸੇ ਦੇ
ਤੁਸੀਂ ਕਿਸੇ ਨਾਗਰਿਕ ਨੂੰ ਕੁਝ ਬੋਲ ਰਹੇ ਆ ਤਾਂ ਤੁਹਾਨੂੰ ਇੰਨੀ ਤਾਂ ਤਮੀਜ਼ ਹੋਣੀ ਚਾਹੀਦੀ ਹੈ।
ਅੱਜ ਤੁਸੀਂ ਇੱਥੇ ਪਹੁੰਚੇ ਹੋ, ਕੀ ਪ੍ਰੋਗਰਾਮ ਸੀ ਤੁਹਾਡਾ ਅੱਜ, ਉਹਦੇ ਬਾਰੇ ਜਾਣਕਾਰੀ ਹੈ ਜਿਹੜੀ ਉਹ ਦੇ ਦਿੱਤੀ ਜਾਵੇ।
ਸਾਡੇ ਪਿੰਡ ਜਿਹੜੇ ਪਿਛਲੇ ਦਿਨੀ ਤੁਹਾਨੂੰ ਪਤਾ ਹੀ ਹੈ ਵੀ ਹਲਚਲ ਮੱਚੀ ਹੋਈ ਹੈ ਪਿੰਡ ਦੇ ਵਿੱਚ, ਉਹ ਮਸਲੇ ਨੂੰ ਲੈ ਕੇ ਅਸੀਂ ਕੱਲ ਪਿੰਡ ਦਾ ਇਕੱਠ ਰੱਖ ਕੇ ਪਿੰਡ ਦੇ ਵਿੱਚ ਕਮੇਟੀ ਬਣਾਈ ਗਈ ਆ ਵੀ ਸਾਡੇ ਜਿਹੜਾ ਮਸਲੇ ਦਾ ਹੱਲ ਜਲਦ ਤੋਂ ਜਲਦ ਹੋਵੇ ਤੇ ਵੀ ਜਿਹੜਾ ਇਹ ਸਾਡਾ ਮਸਲੇ ਦਾ ਹੱਲ ਆ ਵੀ ਪਿੰਡ ਦੀ ਕਮੇਟੀ ਰਾਹੀਂ ਹੋਵੇ, ਜਿਹੜੀ ਬਾਹਰ ਦੀ ਲੋਕਾਂ ਦੀ ਐਂਟਰੀ ਉਹ ਬੰਦ ਕੀਤੀ ਜਾਵੇ ਤੇ ਸਾਡੇ ਪਿੰਡ ਦਾ ਜਿਹੜਾ ਵੀ ਸਮਝੌਤਾ ਦਸ ਬੰਦੇ ਉਹਨਾਂ ਦੇ, ਦਸ ਬੰਦੇ ਸਾਡੇ ਪਾ ਕੇ ਵੀ ਪਿੰਡ ਦਾ ਰਾਜੀਨਾਮਾ ਕਰਾਇਆ ਜਾਵੇ।
ਹੂੰ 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 ਠੀਕ ਹੈ ਜੀ। ਹੂੰ ਹੂੰ
ਅੱਜ ਅਸੀਂ ਜੈਤੋ ਦੇ ਵਿੱਚ ਮਾਰਚ ਕੱਢ ਕੇ ਐਸਐਸਪੀ ਸਾਹਿਬ ਅਤੇ ਡੀਐਸਪੀ ਨੂੰ ਮੰਗ ਪੱਤਰ ਦਿੱਤਾ ਵੀ ਆਉਣ ਵਾਲੀ ਸਤਾਈ ਤਰੀਕ ਤੱਕ ਇਸ ਮਸਲੇ ਦਾ ਹੱਲ ਕੀਤਾ ਜਾਵੇ ਤੇ ਜੇ ਇਸ ਮਸਲੇ ਦਾ ਹੱਲ ਪ੍ਰਸ਼ਾਸਨ ਨਹੀਂ ਕਰਦਾ ਤਾਂ ਸਾਨੂੰ ਸੰਘਰਸ਼ ਵਿੱਢਣ ਲਈ ਮਜਬੂਰ ਨਾ ਕੀਤਾ ਜਾਵੇ।
ਠੀਕ ਹੈ ਜੀ। ਹੂੰ ਜੀ।
ਸਾਡੀ ਆਪਣੀ ਪ੍ਰਸ਼ਾਸਨ ਅੱਗੇ ਇਹੀ ਮੰਗ ਆ ਵੀ ਜਿਹੜਾ ਸਾਡਾ ਇਹ ਫੈਸਲਾ ਸਾਡੀ ਕਮੇਟੀ ਨੂੰ ਵਿੱਚ ਬਿਠਾ ਕੇ ਦੋਵਾਂ ਧਿਰਾਂ ਨੂੰ ਤੇ ਇਹਦਾ ਰਾਜੀਨਾਮਾ ਕਰਾਇਆ ਜਾਵੇ ਤੇ ਜਿਹੜੇ ਦੋਨਾਂ ਧਿਰਾਂ ਦੇ ਪਰਚੇ ਆ ਬਰਾਬਰ ਰੱਦ ਕੀਤੇ ਜਾਣ, ਇਹ ਮਸਲੇ ਨੂੰ ਅੱਗੇ ਨਾ ਵਧਾਇਆ ਜਾਵੇ।
ਹੂੰ ਹੂੰ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਇਹਨਾਂ ਨਾਲ ਜਾਣਕਾਰੀ ਲਿੱਤੀ ਇਹਨਾਂ ਤੋਂ ਕਿ ਉਸ ਦਿਨ ਅਸਲ ਦੇ ਵਿੱਚ ਵਾਪਰਿਆ ਕੀ ਸੀ, ਘਰ ਦੇ ਵਿੱਚ ਮੌਜੂਦ ਸੀ। ਤਾਂ ਬਿਲਕੁਲ ਰੌਲਾ ਸਾਰਾ ਗੇਟ ਤੱਕ ਆਉਣ ਦਾ ਹੀ ਹੈ ਕਿ ਇੰਨੇ ਬੰਦੇ ਲੈ ਕੇ ਘਰ ਦੇ ਬਾਹਰ ਹੰਗਾਮਾ ਕਰਨ ਦੀ ਕੀ ਨੌਬਤ ਆ ਗਈ ਸੀ। ਇਹੀ ਸਵਾਲ ਅਸੀਂ ਉਹਨਾਂ ਨੂੰ ਵਾਰ-ਵਾਰ ਪੁੱਛ ਰਹੇ ਹਾਂ, ਦਾ ਜਵਾਬ ਹੈ ਜਿਹੜਾ ਉਹਨੂੰ ਕਦੇ ਨਾ ਕਦੇ ਦੇਣਾ ਹੀ ਪਊਗਾ, ਚਾਹੇ ਉਹ ਮੀਡੀਆ ਨੂੰ ਦੇਵੇ, ਚਾਹੇ ਉਹ ਕਿਸੇ ਦਫ਼ਤਰ 'ਚ ਬਹਿ ਕੇ ਦੇਵੇ, ਚਾਹੇ ਪੰਚਾਇਤ 'ਚ ਬੈਠ ਕੇ ਦੇਵੇ। ਪਰ ਇੰਨੇ ਬੰਦੇ ਲੈ ਕੇ ਕਿਸੇ ਦੇ ਬਾਹਰ ਦੇ ਬਾਹਰ ਜੇ ਤੁਸੀਂ ਜਾਓਗੇ, ਉਹਨਾਂ ਦੇ ਘਰ ਦੀ ਵੀਡੀਓ ਬਣਾਓਗੇ, ਇਹਨਾਂ ਦੇ ਰਿਸ਼ਤੇਦਾਰਾਂ ਨੂੰ ਪਤਾ ਹੈ ਵੀ ਆਹ ਘਰ ਉਹਨਾਂ ਦਾ ਹੈ, ਤੇ ਬਈ ਅਗਲੇ ਨੂੰ ਇਤਰਾਜ਼ ਹੋਊਗਾ ਹੀ। ਫਿਰ ਬੀਬੀਆਂ ਆਉਂਦੀਆਂ, ਤੁਸੀਂ ਉਹਨਾਂ ਦੀ ਵੀ ਵੀਡੀਓ ਬਣਾ ਰਹੇ ਹੋ, ਤੇ ਫਿਰ ਉਸ ਤੋਂ ਬਾਅਦ ਇਹ ਜੇ ਚੀਜ਼ ਹੁੰਦੀ ਵੀ ਆ ਤਾਂ ਅਗਲੀ ਅਗਲਾ ਆਪਦੀ ਸੁਰੱਖਿਆ ਲਈ ਪੁਲਿਸ ਬੁਲਾਉਂਦਾ ਹੈ ਤੇ ਤੁਸੀਂ ਪੁਲਿਸ ਤੇ ਅਟੈਕ ਕਰਦੇ ਹੋ। ਜਿਹੜੀ ਉਹ ਫਾਇਰਿੰਗ ਦੀ ਗੱਲ ਹੈ, ਉਹ ਵੀ ਜਿਹੜੀ ਉਹ ਸਿਆਣੇ ਲੋਕ ਜੇ ਉਹ ਵੀਡੀਓ ਨੂੰ ਦੇਖਣ ਤੇ ਡਲੇ ਖਿਲਰੇ ਹੋਏ ਆ ਜਿੱਥੇ ਫਾਇਰ ਹੋ ਰਿਹਾ, it means ਡਲੇ ਪਹਿਲਾਂ ਚੱਲੇ ਹੋਏ ਆ, ਫਾਇਰ ਬਾਅਦ ਚ ਹੋਇਆ। ਇਹ ਬ- ਅਹ ਫਜ਼ੂਲ ਦੀਆਂ ਗੱਲਾਂ ਹੁੰਦੀਆਂ ਨੇ ਕਿ ਵੀ ਫਾਇਰ ਪਹਿਲਾਂ ਹੋਇਆ, ਡਲਾ ਬਾਅਦ ਚ ਆਇਆ, ਤੇ ਉਹ ਦਿਸ ਰਿਹਾ ਕਿ ਕਦੋਂ ਡਲੇ ਵੱਜੇ ਆ ਤੇ ਕਦੋਂ ਉਹ। ਬਾਕੀ ਜਦੋਂ ਤੁਹਾਡੇ ਮੋਬਾਈਲਾਂ ਨੂੰ ਉੱਥੇ ਰਖਾ ਕੇ ਚੈੱਕ ਕੀਤਾ ਜਾਊਗਾ, ਟਾਈਮਿੰਗ ਹੁੰਦੀ ਹੈ ਕਿ ਕਿਹੜੀ ਵੀਡੀਓ ਕਦੋਂ ਬਣੀ ਹੈ, ਤੇ ਫਿਰ ਜਾਂਚ ਹੋਣੀ ਚਾਹੀਦੀ ਹੈ। ਥੋੜੀ ਹੈ ਕਿ ਪ੍ਰੈਸ਼ਰ ਦੇ ਵਿੱਚ ਆ ਕੇ ਕਾਰਵਾਈ ਦੀ ਮੰਗ ਕਰੋਗੇ ਤੁਸੀਂ?